ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਅਮਰੀਕੀ ਅਦਾਲਤ ਵੱਲੋਂ ਟਰੰਪ ਦੇ ਟੈਰਿਫਸ ਤੇ ਰੋਕ ਦਾ ਲਿਆ ਗਿਆ ਫੈਸਲਾ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਫੈਸਲੇ ਦਾ ਕੀਤਾ ਸਵਾਗਤ। ਸ਼ਾਲਿਨੀ ਸਿੰਘ ਦੀ ਭਾਲ ਦੌਰਾਨ ਹੈਮਿਲਟਨ ਦੇ ਵਿੱਚ ਕੂੜੇ ਦੇ ਢੇਰ ਚੋਂ ਮਿਲੇ ਮਨੁੱਖੀ ਅਵਸ਼ੇਸ਼, ਪਿਤਾ ਨੇ ਜਤਾਈ ਚਿੰਤਾ, ਕਿਹਾ ਉਮੀਦ ਕਰਦੇ ਹਾਂ ਬੇਟੀ ਬਾਰੇ ਮਿਲੇਗੀ ਜਾਣਕਾਰੀ। Open Work Permit ਦੀਆਂ ਅਰਜ਼ੀਆਂ ਨੂੰ ਲੈ ਕੇ ਵੱਡਾ ਖੁਲਾਸਾ, ਅੱਠ ਸੌ ਫੀਸਦੀ ਵਾਧਾ ਵੇਖਣ ਨੂੰ ਮਿਲਿਆ Open Work Permit ਦੀਆਂ ਅਰਜ਼ੀਆਂ 'ਚ। ਕੈਨੇਡਾ 'ਚ ਪੰਜਾਬੀ ਟਰੱਕ ਡਰਾਈਵਰਸ ਤੇ ਲੱਗੇ ਘਪਲੇ ਦੇ ਦੋਸ਼, ਬੀਸੀ ਦੇ ਵਿੱਚ ਟਰੱਕ ਡਰਾਈਵਰਾਂ ਦੇ ਵੱਲੋਂ ਐਮਐਲਏ ਦੇ ਉੱਤੇ ਮੁਕੱਦਮਾ ਦਰਜ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕੀ ਅਦਾਲਤ ਦੇ ਵੱਲੋਂ ਟਰੰਪ ਦੇ ਕੁਝ ਟੈਰਿਫਸ ਦੇ ਉੱਤੇ ਰੋਕ ਲਗਾਉਣ ਦਾ ਫੈਸਲਾ ਲਿਆ ਗਿਆ ਹੈ। ਦਰਅਸਲ ਅਮਰੀਕੀ ਅਦਾਲਤ ਨੇ ਕਹਿ ਦਿੱਤਾ ਹੈ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਆਪਣੇ ਅਧਿਕਾਰਾਂ ਦੀ ਸਹੀ ਵਰਤੋਂ ਨਹੀਂ ਕਰ ਰਹੇ। ਇਸ ਫੈਸਲੇ ਤੋਂ ਬਾਅਦ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਅਦਾਲਤ ਦੇ ਫੈਸਲੇ ਦਾ ਸਵਾਗਤ ਕੀਤਾ ਹੈ। ਪ੍ਰਧਾਨ ਮੰਤਰੀ ਨੇ ਅਮਰੀਕੀ ਟੈਰਿਫਾਂ ਨੂੰ ਗੈਰ ਕਾਨੂੰਨੀ ਤੇ ਗੈਰ ਵਾਜਬ ਆਖਿਆ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਹੈ ਕਿ ਉਹ ਅਮਰੀਕਾ ਦੀ ਅਦਾਲਤ ਦੇ ਉਸ ਫੈਸਲੇ ਦਾ ਸਵਾਗਤ ਕਰਦੇ ਨੇ ਜਿਸ 'ਚ ਡੋਨਾਲਡ ਟਰੰਪ ਵੱਲੋਂ ਲਾਏ ਗਏ ਕੁਝ ਟੈਰਿਫ ਰੱਦ ਕਰ ਦਿੱਤੇ ਗਏ ਨੇ। ਅਦਾਲਤ ਨੇ ਕਿਹਾ ਹੈ ਕਿ ਟਰੰਪ ਨੇ ਆਪਣੀ ਸੰਵਿਧਾਨਕ ਸ਼ਕਤੀ ਤੋਂ ਅੱਗੇ ਜਾ ਕੇ ਟੈਰਿਫ ਲਾਏ ਸਨ। ਕਾਰਨੀ ਨੇ ਕਿਹਾ ਹੈ ਕਿ ਇਹ ਫੈਸਲਾ ਕੈਨੇਡਾ ਦੀ ਲੰਬੇ ਸਮੇਂ ਤੋਂ ਚੱਲੀ ਆ ਰਹੀ ਰਾਏ ਨਾਲ ਮੇਲ ਖਾਂਦਾ ਹੈ ਕਿ ਟਰੰਪ ਵੱਲੋਂ ਲਾਏ ਗਏ ਇਹ ਟੈਰਿਫ ਗੈਰ ਕਾਨੂੰਨੀ ਤੇ ਗੈਰ ਵਾਜਬ ਸਨ। ਪਰ ਉਹਨਾਂ ਨੇ ਅਗਾਹ ਕੀਤਾ ਹੈ ਕਿ ਇਹ ਅਦਾਲਤੀ ਫੈਸਲਾ ਸਿਰਫ ਕੁਝ ਟੈਰਿਫਾਂ ਨੂੰ ਹੀ ਰੱਦ ਕਰਦਾ ਹੈ। ਉਹ ਟੈਰਿਫ ਜੋ ਬਾਰਡਰ ਸੁਰੱਖਿਆ ਦੇ ਨਾਂ ਤੇ ਲਾਏ ਗਏ ਸਨ, ਹੁਣ ਰੋਕੇ ਜਾ ਸਕਦੇ ਨੇ। ਪਰ ਕੈਨੇਡਾ ਦੇ ਸਟੀਲ, ਐਲੂਮੀਨੀਅਮ ਤੇ ਕਾਰਾਂ ਤੇ ਲਗਾਏ ਗਏ ਟਰੰਪ ਦੇ ਟੈਰਿਫ ਇਸ ਫੈਸਲੇ ਦਾ ਹਿੱਸਾ ਨਹੀਂ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਹੈ ਕਿ ਟਰੰਪ ਵੱਲੋਂ ਲਾਏ ਜਿਹੜੇ ਹੋਰ ਟੈਰਿਫ ਬਾਕੀ ਰਹਿ ਗਏ ਨੇ, ਉਹਨਾਂ ਨੂੰ ਸੈਕਸ਼ਨ ਤਿੰਨ ਸੌ ਬੱਤੀ ਟੈਰਿਫ ਕਿਹਾ ਜਾਂਦਾ ਹੈ, ਕਿਉਂਕਿ ਇਹ ਅਮਰੀਕੀ ਕਾਨੂੰਨ ਦੇ ਸੈਕਸ਼ਨ ਤਿੰਨ ਸੌ ਬੱਤੀ ਹੇਠ ਲਾਏ ਗਏ ਨੇ ਜੋ ਰਾਸ਼ਟਰੀ ਸੁਰੱਖਿਆ ਦੇ ਨਾਂ ਤੇ ਲਾਗੂ ਹੁੰਦੇ ਨੇ। ਉਹ ਵੀ ਗੈਰ ਕਾਨੂੰਨੀ ਤੇ ਗੈਰ ਵਾਜਬ ਨੇ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਟਰੰਪ ਇਹੀ ਕਾਨੂੰਨ ਵਰਤ ਕੇ ਕੈਨੇਡਾ ਦੇ ਹੋਰ ਖੇਤਰਾਂ ਜਿਵੇਂ ਕਿ ਲੱਕੜ, ਸੈਮੀਕੰਡਕਟਰ ਅਤੇ ਦਵਾਈਆਂ ਨੂੰ ਨਿਸ਼ਾਨਾ ਬਣਾ ਸਕਦੇ ਨੇ। ਕਾਰਨੀ ਨੇ ਕਿਹਾ ਹੈ ਕਿ ਸਾਡਾ ਅਮਰੀਕਾ ਨਾਲ ਵਪਾਰਕ ਰਿਸ਼ਤਾ ਹਜੇ ਵੀ ਗੰਭੀਰ ਤਰੀਕੇ ਨਾਲ ਪ੍ਰਭਾਵਿਤ ਹੈ। ਉਹਨਾਂ ਕਿਹਾ ਹੈ ਕਿ ਟਰੰਪ ਦੇ ਟੈਰਿਫ ਨੁਕਸਾਨ ਦੇ ਬਾਵਜੂਦ ਉਹਨਾਂ ਦੀ ਸਰਕਾਰ ਦੀ ਪਹਿਲੀ ਤਰਜੀਹ ਇਹੀ ਰਹੇਗੀ ਕਿ ਅਮਰੀਕਾ ਨਾਲ ਇੱਕ ਨਵਾਂ ਆਰਥਿਕ ਤੇ ਸੁਰੱਖਿਆ ਸੰਬੰਧ ਬਣਾਇਆ ਜਾਵੇ। ਅਮਰੀਕਾ ਦੀ ਕੋਰਟ ਆਫ ਇੰਟਰਨੈਸ਼ਨਲ ਟ੍ਰੇਡ ਨੇ ਬੁੱਧਵਾਰ ਨੂੰ ਟਰੰਪ ਦੀ ਵਪਾਰ ਨੀਤੀ ਨੂੰ ਵੱਡਾ ਝਟਕਾ ਦਿੱਤਾ, ਜਦੋਂ ਉਹਨਾਂ ਨੇ ਐਲਾਨ ਕੀਤਾ ਕਿ ਟਰੰਪ ਕੋਲ ਇਹ ਅਧਿਕਾਰ ਨਹੀਂ ਸੀ ਕਿ ਉਹ ਲਗਭਗ ਹਰ ਦੇਸ਼ ਤੇ ਟੈਰਿਫ ਲਗਾ ਸਕੇ। ਅਦਾਲਤ ਨੇ ਕਿਹਾ ਹੈ ਕਿ ਟੈਰਿਫ ਲਾਉਣ ਨਾਲ ਆਮ ਤੌਰ ਤੇ ਪਾਰਲੀਮੈਂਟ ਦੀ ਜ਼ਿੰਮੇਵਾਰੀ ਹੁੰਦੀ ਹੈ। ਇਹ ਫੈਸਲਾ ਉਹ ਟੈਰਿਫ ਵੀ ਰੱਦ ਕਰਦਾ ਹੈ ਜੋ ਕੈਨੇਡਾ ਤੇ ਫੈਂਟਨਿਲ ਤੇ ਪ੍ਰਵਾਸੀਆਂ ਨੂੰ ਰੋਕਣ ਦੇ ਨਾਂ ਤੇ ਲਾਏ ਗਏ ਨੇ। ਅਦਾਲਤ ਨੇ ਕਿਹਾ ਹੈ ਕਿ International Emergency Economic Powers Act ਤਹਿਤ ਐਮਰਜੈਂਸੀ ਸ਼ਕਤੀਆਂ ਦੀ ਵਰਤੋਂ ਕਰਕੇ ਵਪਾਰ ਸੰਬੰਧੀ ਕਾਰਵਾਈ ਕਰਨਾ ਗਲਤ ਸੀ, ਕਿਉਂਕਿ ਇਹਨਾਂ ਟੈਰਿਫਾਂ ਅਤੇ ਜਿਸ ਸਮੱਸਿਆ ਨੂੰ ਟਰੰਪ ਹੱਲ ਕਰਨਾ ਚਾਹੁੰਦੇ ਨੇ ਉਸ ਵਿਚਾਲੇ ਕੋਈ ਸਿੱਧਾ ਸੰਬੰਧ ਨਹੀਂ ਸੀ।
ਅਦਾਲਤ ਨੇ ਫੈਸਲੇ 'ਚ ਕਿਹਾ ਹੈ ਕਿ ਉਹ ਇਸ ਚੀਜ਼ ਤੇ ਫੈਸਲਾ ਨਹੀਂ ਦੇ ਰਹੇ ਕਿ ਟੈਰਿਫਾਂ ਨੂੰ ਵਰਤਣਾ ਮੂਰਖਾਨਾ ਜਾਂ ਘੱਟ ਪ੍ਰਭਾਵਸ਼ਾਲੀ ਫੈਸਲਾ ਸੀ ਜਾਂ ਨਹੀਂ, ਸਗੋਂ ਅਦਾਲਤ ਦਾ ਕਹਿਣਾ ਹੈ ਕਿ ਇਸ ਦੀ ਵਰਤੋਂ ਦੀ ਆਗਿਆ ਨਹੀਂ ਹੈ ਕਿਉਂਕਿ ਕਾਨੂੰਨ ਅਜਿਹਾ ਕਰਨ ਦੀ ਇਜਾਜ਼ਤ ਨਹੀਂ ਦਿੰਦਾ। ਹਾਲਾਂਕਿ ਵਾਈਟ ਹਾਊਸ ਨੇ ਪਹਿਲਾਂ ਹੀ ਐਲਾਨ ਕਰ ਦਿੱਤਾ ਹੈ ਕਿ ਇਹ ਫੈਸਲਾ ਉੱਚ ਅਦਾਲਤ 'ਚ ਚੈਲੰਜ ਕੀਤਾ ਜਾਵੇਗਾ। ਤੇ ਉਧਰ ਲੰਬੇ ਸਮੇਂ ਤੋਂ ਲਾਪਤਾ ਹੋਈ ਭਾਰਤੀ ਮੂਲ ਦੀ ਸ਼ਾਲਿਨੀ ਸਿੰਘ ਬਾਰੇ ਖਬਰ ਸਾਹਮਣੇ ਆਈ ਹੈ। ਸ਼ਾਲਿਨੀ ਸਿੰਘ ਦੀ ਭਾਲ ਦੌਰਾਨ ਹੈਮਿਲਟਨ ਦੇ ਵਿੱਚ ਕੂੜੇ ਦੇ ਢੇਰ ਦੇ ਵਿੱਚੋਂ ਮਨੁੱਖੀ ਅਵਸ਼ੇਸ਼ ਮਿਲੇ ਨੇ। ਪੰਦਰਾਂ ਹਫ਼ਤਿਆਂ ਤੋਂ ਲੈਂਡਫਿਲ ਨੂੰ ਖੰਗਾਲਣ ਦੇ ਵਿੱਚ ਜੁਟੀ ਹੋਈ ਹੈ ਪੁਲਿਸ ਤੇ ਪੁਲਿਸ ਦਾ ਕਹਿਣਾ ਹੈ ਕਿ ਹੁਣ ਉਹਨਾਂ ਨੂੰ ਹਿਊਮਨ ਰਿਮੇਨਸ ਮਿਲੇ ਨੇ। ਸ਼ਾਲਿਨੀ ਦੇ ਪਿਤਾ ਨੇ ਕਿਹਾ ਹੈ ਕਿ ਪੁਲਿਸ ਨੇ ਇਸ ਬਾਰੇ ਉਹਨਾਂ ਨੂੰ ਪਿਛਲੇ ਹਫ਼ਤੇ ਸੂਚਿਤ ਕੀਤਾ ਸੀ। ਹੈਮਿਲਟਨ ਦੇ ਇੱਕ ਕੂੜੇ ਦੇ ਢੇਰ ਯਾਨੀ ਕਿ ਲੈਂਡਫਿਲ 'ਚ ਕੁਝ ਮਨੁੱਖੀ ਅੰਗ ਮਿਲੇ ਨੇ। ਪੁਲਿਸ ਦਾ ਸ਼ੱਕ ਹੈ ਕਿ ਇਹ ਹੈਮਿਲਟਨ ਦੀ ਗੁੰਮ ਹੋਈ ਔਰਤ ਸ਼ਾਲਿਨੀ ਸਿੰਘ ਦੇ ਹੋ ਸਕਦੇ ਨੇ। ਨਿਊਜ਼ ਕਾਨਫਰੰਸ ਦੇ ਦੌਰਾਨ ਪੁਲਿਸ ਨੇ ਕਿਹਾ ਹੈ ਕਿ ਇਹ ਡੀਐਨਏ ਜਾਂਚ ਦੇ ਨਤੀਜੇ ਦੀ ਉਡੀਕ ਕਰ ਰਹੇ ਨੇ, ਜਿਸ ਦੇ ਆਉਣ 'ਚ ਕਈ ਹਫ਼ਤੇ ਲੱਗ ਸਕਦੇ ਨੇ। ਡਿਟੈਕਟਿਵ ਸਾਰਜੈਂਟ ਡੈਰਲ ਰੀਡ ਨੇ ਕਿਹਾ, ਜੋ ਅੰਗ ਸਾਨੂੰ ਮਿਲੇ ਨੇ ਉਹ ਉਸ ਇਲਾਕੇ ਤੋਂ ਮਿਲੇ ਨੇ ਜਿੱਥੇ ਇਸ ਕੇਸ ਲਈ ਜਾਂਚ ਕੀਤੀ ਜਾ ਰਹੀ ਸੀ। ਇਸ ਲਈ ਉਹਨਾਂ ਨੇ ਉਮੀਦ ਕੀਤੀ ਹੈ ਕਿ ਡੀਐਨਏ ਨਤੀਜੇ ਮਿਲਣਗੇ ਜਿਨ੍ਹਾਂ ਦੀ ਉਡੀਕ ਕੀਤੀ ਜਾ ਰਹੀ ਹੈ। ਚਾਲੀ ਸਾਲਾ ਸ਼ਾਲਿਨੀ ਸਿੰਘ ਨਾਲ ਆਖਰੀ ਵਾਰ ਚਾਰ ਦਸੰਬਰ ਨੂੰ ਗੱਲ ਹੋਈ ਸੀ। ਹੋਮਿਸਾਈਡ ਯੂਨਿਟ ਨੇ ਇਸ ਮਾਮਲੇ ਦੀ ਜਾਂਚ ਸੰਭਾਲ ਲਈ ਸੀ ਅਤੇ ਪੁਲਿਸ ਨੇ ਫਰਵਰੀ ਦੇ ਵਿੱਚ ਲੈਂਡਫਿਲ ਦੀ ਭਾਲ ਸ਼ੁਰੂ ਕਰ ਦਿੱਤੀ ਸੀ। ਸ਼ਾਲਿਨੀ ਸਿੰਘ ਦੇ ਮਾਪੇ ਅਨੀਤਾ ਤੇ ਦਲੀਪ ਸਿੰਘ ਨੇ ਮੀਡੀਆ ਨੂੰ ਦੱਸਿਆ ਹੈ ਕਿ ਇੱਕੀ ਮਈ ਨੂੰ ਹੈਮਿਲਟਨ ਪੁਲਿਸ ਉਹਨਾਂ ਦੇ ਬਰਲਿੰਗਟਨ ਓਨਟਾਰੀਓ ਵਾਲੇ ਘਰ ਆਈ ਤੇ ਉਹਨਾਂ ਨੂੰ ਇਹ ਖਬਰ ਦਿੱਤੀ ਕਿ ਉਹਨਾਂ ਨੂੰ ਸ਼ਾਲਿਨੀ ਦੇ ਕੁਝ ਅੰਗ ਮਿਲੇ ਨੇ ਸ਼ਾਇਦ। ਦਲੀਪ ਨੇ ਕਿਹਾ ਕਿ ਅਸੀਂ ਇਹ ਸੁਣਨਾ ਚਾਹੁੰਦੇ ਸੀ ਕਿ ਉਹ ਸੁਰੱਖਿਅਤ ਹੈ ਤੇ ਘਰ ਆ ਰਹੀ ਹੈ, ਪਰ ਸਾਨੂੰ ਇਹ ਸਭ ਤੋਂ ਵੱਡਾ ਦੁਖਦਾਈ ਝਟਕਾ ਲੱਗਾ ਹੈ। ਅਨੀਤਾ ਨੇ ਕਿਹਾ ਹੈ ਕਿ ਉਹਨਾਂ ਨੇ ਸਾਨੂੰ ਠੀਕ-ਠਾਕ ਨਹੀਂ ਦੱਸਿਆ ਕਿ ਉਹਨਾਂ ਨੂੰ ਕੀ ਮਿਲਿਆ, ਪਰ ਉਹਨਾਂ ਨੇ ਸਿਰਫ ਇਹ ਕਿਹਾ ਹੈ ਕਿ ਇਹ ਜਾਣਨ ਵਾਸਤੇ ਸਹੀ ਤਰੀਕਾ ਨਹੀਂ, ਇਹ ਮਾਪਿਆਂ ਵਾਸਤੇ ਸਹੀ ਖਬਰ ਨਹੀਂ। ਪੁਲਿਸ ਨੇ ਕਿਹਾ ਹੈ ਕਿ ਇਸ ਪੱਧਰ ਦੀ ਲੈਂਡਫਿਲ ਖੋਜ ਹੈਮਿਲਟਨ ਪੁਲਿਸ ਵੱਲੋਂ ਪਹਿਲੀ ਵਾਰ ਕੀਤੀ ਜਾ ਰਹੀ ਹੈ। ਹੁਣ ਇਹ ਜਾਂਚ ਪੰਦਰਵੇਂ ਹਫ਼ਤੇ 'ਚ ਦਾਖਲ ਹੋ ਚੁੱਕੀ ਹੈ ਤੇ ਹੋਰ ਅੰਗਾਂ ਜਾਂ ਸਬੂਤਾਂ ਦੀ ਭਾਲ ਜਾਰੀ ਰਹੇਗੀ। ਰੀਡ ਨੇ ਕਿਹਾ ਹੈ ਕਿ ਡੀਐਨਏ ਟੈਸਟਿੰਗ ਦੇ ਨਾਲ-ਨਾਲ ਅੰਗਾਂ ਦੀ ਜਾਂਚ ਕੋਰੋਨਰ ਦੇ ਦਫ਼ਤਰ ਅਤੇ ਫੋਰੈਂਸਿਕ ਮਾਹਰਾਂ ਵੱਲੋਂ ਵੀ ਕੀਤੀ ਜਾ ਰਹੀ ਹੈ। ਅਨੀਤਾ ਨੇ ਰੋਂਦਿਆਂ ਹੋਇਆਂ ਕਿਹਾ ਕਿ ਮੈਨੂੰ ਇਹ ਜਾਣਨ ਤੋਂ ਡਰ ਲੱਗ ਰਿਹਾ ਹੈ ਕਿ ਉਹਦੇ ਨਾਲ ਕੀ ਕੁਝ ਹੋਇਆ ਹੋਵੇਗਾ, ਪਰ ਉਹ ਇਹ ਜਾਣਨਾ ਚਾਹੁੰਦੇ ਨੇ ਕਿ ਆਖਰਕਾਰ ਉਹਨਾਂ ਦੀ ਬੇਟੀ ਨਾਲ ਕੀ ਵਾਪਰਿਆ ਸੀ। ਉਹਨਾਂ ਨੂੰ ਆਸ ਹੈ ਕਿ ਉਹ ਬਹੁਤ ਜ਼ਿਆਦਾ ਨਹੀਂ ਤੜਫੀ ਹੋਏਗੀ। ਉਹਨਾਂ ਨੇ ਕਿਹਾ ਕਿ ਸਾਡੀ ਕੁੜੀ ਇੰਨੇ ਜ਼ਿਆਦਾ ਜ਼ੁਲਮਾਨਾ ਤਰੀਕੇ ਦੇ ਨਾਲ ਕੀਤੀ ਗਈ ਹੱਤਿਆ ਦੀ ਹੱਕਦਾਰ ਨਹੀਂ ਸੀ, ਉਹ ਬਹੁਤ ਚੰਗੀ ਕੁੜੀ ਸੀ। ਚਾਰ ਦਸੰਬਰ ਨੂੰ ਸ਼ਾਲਿਨੀ ਸਿੰਘ ਨਾਲ ਆਖਰੀ ਵਾਰ ਸੰਪਰਕ ਕਰਨ ਵਾਲੇ ਪਲਾਂ ਦੌਰਾਨ ਉਸਨੇ ਆਪਣੀ ਮਾਂ ਅਨੀਤਾ ਨੂੰ ਫੋਨ ਕੀਤਾ। ਅਨੀਤਾ ਨੇ ਫਰਵਰੀ 'ਚ ਮੀਡੀਆ ਨੂੰ ਦੱਸਿਆ ਸੀ ਕਿ ਉਹ ਸਿਰਫ ਇਹ ਕਹਿੰਦੀ ਰਹੀ, ਮਾਂ ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ, ਮੈਂ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ। ਜਦੋਂ ਮਾਂ ਨੇ ਪੁੱਛਿਆ ਕਿ ਸ਼ਾਲਿਨੀ ਕੀ ਹੋਇਆ ਹੈ, ਤੂੰ ਠੀਕ ਹੈ, ਤਾਂ ਫਿਰ ਅਚਾਨਕ ਫੋਨ ਕੱਟਿਆ ਗਿਆ। ਸ਼ਾਲਿਨੀ ਸਿੰਘ ਦੀ ਗੁੰਮਸ਼ੁਦਗੀ ਮਾਮਲੇ 'ਚ ਅਨੀਤਾ ਤੇ ਦਲੀਪ ਨੇ ਦੱਸਿਆ ਕਿ ਉਹਨਾਂ ਨੇ ਚਾਰ ਦਸੰਬਰ ਤੋਂ ਬੇਹੱਦ ਚਿੰਤਤ ਹੋ ਕੇ ਪੁਲਿਸ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ। ਉਹ ਉਸ ਨੂੰ ਅਤੇ ਉਸ ਦੇ ਬੁਆਏਫ੍ਰੈਂਡ ਨੂੰ ਵਾਰ-ਵਾਰ ਫੋਨ ਕਰਦੇ ਰਹੇ, ਇੱਥੋਂ ਤੱਕ ਕਿ ਹੈਮਿਲਟਨ ਡਾਊਨਟਾਊਨ 'ਚ ਉਹਨਾਂ ਦੇ ਅਪਾਰਟਮੈਂਟ ਤੱਕ ਵੀ ਗਏ। ਦਸ ਦਸੰਬਰ ਨੂੰ ਉਹਨਾਂ ਨੇ ਪੁਲਿਸ ਕੋਲ ਜਾ ਕੇ ਸ਼ਾਲਿਨੀ ਤੇ ਉਸ ਦੇ ਬੁਆਏਫ੍ਰੈਂਡ ਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਈ। ਪੁਲਿਸ ਨੇ ਸ਼ਾਲਿਨੀ ਦੇ ਬੁਆਏਫ੍ਰੈਂਡ ਨੂੰ ਥੋੜ੍ਹੀ ਦੇਰ ਬਾਅਦ ਹੀ ਹੈਮਿਲਟਨ ਖੇਤਰ 'ਚ ਇੱਕ ਰਿਸ਼ਤੇਦਾਰ ਦੇ ਘਰ ਤੋਂ ਲੱਭ ਲਿਆ।
ਪੁਲਿਸ ਨੇ ਕਿਹਾ ਸੀ ਕਿ ਉਹ ਸਹਿਯੋਗ ਨਹੀਂ ਸੀ ਕਰ ਰਿਹਾ। ਜਦੋਂ ਪੁੱਛਿਆ ਗਿਆ ਤਾਂ ਉਹ ਸ਼ੱਕੀ ਹੈ ਜਾਂ ਨਹੀਂ, ਤਾਂ ਇਸ ਬਾਰੇ ਜਾਂਚ ਅਧਿਕਾਰੀ ਨੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਤੇ ਹੁਣ ਤੱਕ ਕਿਸੇ ਵੀ ਵਿਅਕਤੀ ਤੇ ਦੋਸ਼ ਨਹੀਂ ਲੱਗੇ। ਪੁਲਿਸ ਨੇ ਕਿਹਾ ਕਿ ਉਹਨਾਂ ਦੇ ਕੋਲ ਅਜਿਹਾ ਕੋਈ ਸਬੂਤ ਨਹੀਂ ਹੈ ਜੋ ਸੰਕੇਤ ਦਿੰਦਾ ਹੋਵੇ ਕਿ ਇਸ ਘਟਨਾ ਦੇ ਵਿੱਚ ਹੋਰ ਵੀ ਲੋਕ ਸ਼ਾਮਿਲ ਸਨ ਜਾਂ ਸ਼ਾਲਿਨੀ ਨੂੰ ਆਪਣੀ ਸੁਰੱਖਿਆ ਦੀ ਚਿੰਤਾ ਸੀ। ਪੁਲਿਸ ਨੇ ਸੈਂਕੜੇ ਘੰਟਿਆਂ ਦੀ ਫੁਟੇਜ ਦੇਖੀ, ਪਰ ਚਾਰ ਦਸੰਬਰ ਤੋਂ ਬਾਅਦ ਸ਼ਾਲਿਨੀ ਆਪਣੇ ਅਪਾਰਟਮੈਂਟ ਤੋਂ ਬਾਹਰ ਨਜ਼ਰ ਨਹੀਂ ਆਈ। ਪੁਲਿਸ ਨੇ ਸ਼ਾਲਿਨੀ ਅਤੇ ਉਸਦੇ ਬॉयਫ੍ਰੈਂਡ ਦੀਆਂ ਗੱਡੀਆਂ ਤੇ ਅਪਾਰਟਮੈਂਟ ਤੋਂ ਕਈ ਚੀਜ਼ਾਂ ਬਰਾਮਦ ਕੀਤੀਆਂ ਜੋ ਜਾਂਚ ਦੌਰਾਨ ਮਹੱਤਵਪੂਰਨ ਹੋ ਸਕਦੀਆਂ ਨੇ। ਅਨੀਤਾ ਤੇ ਦਲੀਪ ਨੇ ਦੱਸਿਆ ਕਿ ਪੁਲਿਸ ਨੇ ਉਹਨਾਂ ਨੂੰ ਜਾਣਕਾਰੀ ਦਿੱਤੀ ਕਿ ਅਪਾਰਟਮੈਂਟ ਦੀਆਂ ਕੰਧਾਂ ਤੇ ਸ਼ਾਲਿਨੀ ਦਾ ਖੂਨ ਮਿਲਿਆ ਹੈ। ਪੁਲਿਸ ਦਾ ਮੰਨਣਾ ਹੈ ਕਿ ਉਸ ਦੀ ਅਪਾਰਟਮੈਂਟ ਵਿੱਚ ਹੀ ਹੱਤਿਆ ਹੋਈ ਹੋ ਸਕਦੀ ਹੈ ਤੇ ਉਸ ਦਾ ਸਰੀਰ ਇਮਾਰਤ ਦੇ ਗਾਰਬੇਜ ਸਿਸਟਮ ਰਾਹੀਂ ਨਿਕਲ ਗਿਆ ਹੋਵੇ। ਉਹਨਾਂ ਨੇ ਪਹਿਲਾਂ ਉਸ ਇਮਾਰਤ ਦੇ ਕੂੜੇ ਲਈ ਹੈਮਿਲਟਨ ਦੇ ਕੈਨੋਰਾ ਵੈਸਟ ਟਰਾਂਸਫਰ ਸਟੇਸ਼ਨ ਦੀ ਤਲਾਸ਼ ਕੀਤੀ, ਪਰ ਉੱਥੇ ਕੁਝ ਨਹੀਂ ਮਿਲਿਆ ਕਿਉਂਕਿ ਕੂੜਾ ਪਹਿਲਾਂ ਹੀ ਗਲੈਨਬਰੂਕ ਲੈਂਡਫਿਲ 'ਚ ਭੇਜਿਆ ਜਾ ਚੁੱਕਾ ਸੀ। ਫਰਵਰੀ ਤੋਂ ਪੁਲਿਸ ਨੇ ਲੈਂਡਫਿਲ ਦੀ ਖੋਜ ਸ਼ੁਰੂ ਕੀਤੀ। ਇਹ ਖੋਜ ਹਜੇ ਵੀ ਜਾਰੀ ਹੈ। ਇਹ ਖੋਜ ਪੰਜ ਹਜ਼ਾਰ ਕਿਊਬਿਕ ਮੀਟਰ 'ਚ ਫੈਲੇ ਅਤੇ ਬਰਫ਼ ਤੇ ਗਾਰੇ ਵਾਲੇ ਕੂੜੇ ਦੇ ਢੇਰ ਨੂੰ ਖੰਗਾਲਣ ਵਾਲੀ ਮੁਸ਼ਕਲ ਤੇ ਵੱਡੀ ਕਾਰਵਾਈ ਬਣੀ ਹੋਈ ਹੈ। ਸੁਪਰਡੈਂਟ ਮਾਰਟੀ ਸ਼ੁਲਨਬਰਗ ਨੇ ਕਿਹਾ ਕਿ ਇਹ ਇੱਕ ਪੇਚੀਦਾ ਜਾਂਚ ਹੈ ਜਿਸ ਵਿੱਚ ਕਈ ਟੀਮਾਂ ਲੱਗੀਆਂ ਹੋਈਆਂ ਨੇ। ਪਰਿਵਾਰ ਤੇ ਦੋਸਤਾਂ ਅਨੁਸਾਰ ਸ਼ਾਲਿਨੀ ਇੱਕ ਜ਼ਹੀਨ, ਮਿਹਨਤੀ ਤੇ ਦਿਆਲੂ ਕੁੜੀ ਸੀ। ਉਹ ਹਾਲਟਨ ਖੇਤਰ 'ਚ ਕੈਨੇਡੀਅਨ ਮੈਂਟਲ ਹੈਲਥ ਐਸੋਸੀਏਸ਼ਨ ਲਈ ਮੈਂਟਲ ਹੈਲਥ ਵਰਕਰ ਵਜੋਂ ਕੰਮ ਕਰ ਰਹੀ ਸੀ ਤੇ ਉਸ ਦਾ ਇੱਕ ਦਿਨ ਆਪਣਾ ਖੁਦ ਦਾ ਕ੍ਰਾਈਸਿਸ ਸੈਂਟਰ ਖੋਲ੍ਹਣ ਦਾ ਵੀ ਸੁਪਨਾ ਸੀ। ਉਹ Suicide Prevention Community Council of Hamilton the director ਵੀ ਸੀ। ਉਹ ਵਲੰਟੀਅਰ ਕੰਮ ਵੀ ਕਰਦੀ ਸੀ ਤੇ ਸਟੈਂਡ ਅਪ ਕਾਮੇਡੀ ਵੀ ਕਰਦੀ ਸੀ। ਸ਼ਾਲਿਨੀ ਦੇ ਮਾਪੇ ਉਸ ਦੇ ਅਵਸ਼ੇਸ਼ਾਂ ਦੀ ਪਛਾਣ ਹੋਣ ਦੀ ਉਡੀਕ ਕਰ ਰਹੇ ਨੇ ਤਾਂ ਜੋ ਉਸ ਦਾ ਅੰਤਿਮ ਸੰਸਕਾਰ ਕਰ ਸਕਣ ਤੇ ਪਤਾ ਲੱਗ ਸਕੇ ਕਿ ਅਸਲ ਵਿੱਚ ਉਸ ਦੇ ਨਾਲ ਕੀ ਵਾਪਰਿਆ ਸੀ। ਤੇ ਉਧਰ ਓਪਨ ਵਰਕ ਪਰਮਿਟ ਨੂੰ ਲੈ ਕੇ ਵੱਡੀ ਜਾਣਕਾਰੀ ਸਾਹਮਣੇ ਆਈ ਹੈ। ਓਪਨ ਵਰਕ ਪਰਮਿਟ ਦੀਆਂ ਅਰਜ਼ੀਆਂ ਦੇ ਵਿੱਚ ਅੱਠ ਸੌ ਫੀਸਦੀ ਵਾਧਾ ਵੇਖਣ ਨੂੰ ਮਿਲਿਆ ਹੈ। ਕੁਝ ਲੋਕ ਨੇ ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਕੇਵਲ ਇੱਕ ਇੰਪਲੋਇਰ ਤੱਕ ਸੀਮਿਤ ਨਹੀਂ ਕੀਤਾ ਜਾਣਾ ਚਾਹੀਦਾ, ਬਲਕਿ ਉਹਨਾਂ ਨੂੰ ਵੱਖ-ਵੱਖ ਇੰਪਲੋਇਰਸ ਕੋਲ ਜੌਬ ਕਰਨ ਦੇ ਮੌਕੇ ਮਿਲਣੇ ਚਾਹੀਦੇ ਨੇ। Canada 'ਚ ਓਪਨ ਵਰਕ ਪਰਮਿਟ ਲਈ ਅਰਜ਼ੀਆਂ ਦਾਇਰ ਕਰਨ ਵਾਲੇ ਆਰਜ਼ੀ ਵਿਦੇਸ਼ੀ ਕਾਮਿਆਂ ਦੀ ਗਿਣਤੀ ਪਿਛਲੇ ਸਾਲ ਦੇ ਮੁਕਾਬਲੇ ਅੱਠ ਸੌ ਫੀਸਦੀ ਤੋਂ ਵੱਧ ਚੁੱਕੀ ਹੈ ਤੇ ਇਮੀਗ੍ਰੇਸ਼ਨ ਮਾਹਰਾਂ ਦਾ ਕਹਿਣਾ ਹੈ ਕਿ ਇੰਪਲੋਇਰਸ ਦੇ ਸਤਾਏ ਕਿਰਤੀਆਂ ਦੀ ਗਿਣਤੀ ਵਧਣ ਤੋਂ ਇਲਾਵਾ ਨਿਯਮਾਂ 'ਚ ਤਬਦੀਲੀ ਦਾ ਨਾਜਾਇਜ਼ ਫਾਇਦਾ ਉਠਾਉਣ ਵਾਲੇ ਵੀ ਲਗਾਤਾਰ ਵਧ ਰਹੇ ਨੇ। ਓਂਟਾਰੀਓ 'ਚ ਗਿਣਤੀ ਦਸ ਗੁਣਾ ਤੱਕ ਵਧਦੀ ਨਜ਼ਰ ਆਈ, ਜਿੱਥੇ ਦੋ ਹਜ਼ਾਰ ਪੱਚੀ ਦੀ ਪਹਿਲੀ ਤਿਮਾਹੀ ਦੌਰਾਨ ਓਪਨ ਵਰਕ ਪਰਮਿਟ ਦੀ ਅਰਜ਼ੀ ਦਾਖਲ ਕਰਨ ਵਾਲਿਆਂ ਦੀ ਗਿਣਤੀ ਚਾਰ ਸੌ ਪੈਂਤੀ ਦਰਜ ਕੀਤੀ ਗਈ, ਜੋ ਦੋ ਹਜ਼ਾਰ ਚੌਵੀ ਦੀ ਪਹਿਲੀ ਤਿਮਾਹੀ ਦੌਰਾਨ ਸਿਰਫ ਪੰਤਾਲੀ ਰਹੀ ਸੀ। ਫੈਡਰਲ ਸਰਕਾਰ ਵੱਲੋਂ ਇੰਪਲੋਇਰਸ ਦੇ ਸਤਾਏ ਆਰਜ਼ੀ ਵਿਦੇਸ਼ੀ ਕਾਮਿਆਂ ਵਾਸਤੇ ਦੋ ਹਜ਼ਾਰ ਉੱਨੀ 'ਚ ਕਾਨੂੰਨ ਲਿਆਂਦਾ ਗਿਆ, ਜਿਸ ਤਹਿਤ ਇੱਕ ਇੰਪਲੋਇਰ ਨਾਲ ਬੱਝੇ ਉਹਨਾਂ ਕਿਰਤੀਆਂ ਨੂੰ ਰਾਹਤ ਦਿੱਤੀ ਗਈ ਜੋ ਲਗਾਤਾਰ ਧੱਕੇਸ਼ਾਹੀ ਦਾ ਸ਼ਿਕਾਰ ਬਣ ਰਹੇ ਨੇ। ਸਿਰਫ ਇੰਨਾ ਹੀ ਨਹੀਂ, ਸਮਾਜਿਕ ਮਾਮਲਿਆਂ ਬਾਰੇ ਸੈਨੇਟ ਦੀ ਇੱਕ ਕਮੇਟੀ ਨੇ ਫੈਡਰਲ ਸਰਕਾਰ ਨੂੰ ਸਿਫਾਰਿਸ਼ ਕੀਤੀ ਕਿ ਆਰਜ਼ੀ ਵਿਦੇਸ਼ੀ ਕਾਮਿਆਂ ਨੂੰ ਸਿਰਫ ਇੱਕ ਇੰਪਲੋਇਰ ਨਾਲ ਬੰਨ੍ਹ ਕੇ ਨਾ ਰੱਖਿਆ ਜਾਵੇ ਅਤੇ ਉਹਨਾਂ ਨੂੰ ਆਪਣੀ ਮਰਜ਼ੀ ਮੁਤਾਬਿਕ ਕਿਸੇ ਵੀ ਇੰਪਲੋਇਰ ਕੋਲ ਕੰਮ ਕਰਨ ਦੀ ਖੁੱਲ੍ਹ ਹੋਣੀ ਚਾਹੀਦੀ ਹੈ। ਕਮੇਟੀ ਨੇ ਸਪਸ਼ਟ ਸ਼ਬਦਾਂ ਵਿੱਚ ਆਖਿਆ ਹੈ ਕਿ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਮੌਜੂਦਾ ਰੂਪ ਵਿੱਚ ਨਾ ਪ੍ਰਵਾਸੀਆਂ ਵਾਸਤੇ ਲਾਹੇਵੰਦ ਸਾਬਤ ਹੋ ਰਿਹਾ ਹੈ ਤੇ ਨਾ ਹੀ ਉਹਨਾਂ ਨੂੰ ਨੌਕਰੀ ਦੇਣ ਵਾਲਿਆਂ ਵਾਸਤੇ। ਕਮੇਟੀ ਵੱਲੋਂ ਕੀਤੀਆਂ ਸਿਫਾਰਸ਼ਾਂ 'ਚ ਪ੍ਰਵਾਸੀ ਕਾਮਿਆਂ ਨੂੰ ਉਹਨਾਂ ਦੇ ਹੱਕਾਂ ਬਾਰੇ ਵੱਧ ਤੋਂ ਵੱਧ ਜਾਣਕਾਰੀ ਮੁਹੱਈਆ ਕਰਵਾਉਣ ਅਤੇ ਕੰਮ ਵਾਲੀਆਂ ਥਾਵਾਂ ਦੀ ਲਗਾਤਾਰ ਪੁਨਰ ਪਛਾਣ ਕਰਨ ਤੇ ਜ਼ੋਰ ਦਿੱਤਾ ਗਿਆ ਹੈ। ਦੱਸਣਾ ਬਣਦਾ ਹੈ ਕਿ ਕਲੋਜ਼ਡ ਵਰਕ ਪਰਮਿਟ ਕਰਕੇ ਆਰਜ਼ੀ ਵਿਦੇਸ਼ੀ ਕਾਮੇ ਕਿਸੇ ਹੋਰ EMPLOYER ਕੋਲ ਕੰਮ ਕਰਨ ਲਈ ਅਧਿਕਾਰਿਤ ਨਹੀਂ ਹੁੰਦੇ। EMPLOYERS ਨੂੰ ਮਨਮਾਨੀਆਂ ਕਰਨ ਦਾ ਮੌਕਾ ਮਿਲ ਜਾਂਦਾ ਹੈ। ਸੰਯੁਕਤ ਰਾਸ਼ਟਰ ਦੇ ਵਿਸ਼ੇਸ਼ ਰਿਪੋਰਟਰ ਟਮੋਏ ਓਬੋਕਾਟਾ ਨੇ ਦੋ ਹਜ਼ਾਰ ਤੇਈ ਵਿੱਚ ਕੈਨੇਡਾ ਦੀ ਆਰਜ਼ੀ ਵਿਦੇਸ਼ੀ ਕਾਮਿਆਂ ਵਾਲੀ ਯੋਜਨਾ ਦੀ ਤੁਲਨਾ ਗੁਲਾਮੀ 'ਚ ਜਕੜੇ ਕਿਰਤੀਆਂ ਦੇ ਨਾਲ ਕੀਤੀ ਸੀ। ਜਦੋਂ ਕੈਨੇਡਾ ਦੇ ਵਿੱਚ ਪੰਜਾਬੀ ਟਰੱਕ ਡਰਾਈਵਰਾਂ ਦੇ ਉੱਤੇ ਘਪਲੇ ਦੇ ਦੋਸ਼ ਲੱਗੇ ਨੇ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਟਰੱਕ ਡਰਾਈਵਰਸ ਦੀ ਯੂਨੀਅਨ ਵੱਲੋਂ ਲੈਂਗਲੀ ਐਬਸਫੋਰਡ ਦੇ ਵਿਧਾਇਕ ਹਰਮਨ ਭੰਗੂ ਦੇ ਉੱਤੇ ਮਾਨਹਾਨੀ ਦਾ ਮੁਕੱਦਮਾ ਦਾਇਰ ਕੀਤਾ ਜਾ ਰਿਹਾ ਹੈ। ਕਾਰਨ ਦੱਸਿਆ ਜਾਂਦਾ ਹੈ, ਕਹਿੰਦੇ ਕਿ ਹਰਮਨ ਭੰਗੂ ਦੇ ਵੱਲੋਂ ਅਸੈਂਬਲੀ ਦੇ ਵਿੱਚ ਟਰੱਕ ਡਰਾਈਵਰਾਂ ਦੇ ਉੱਤੇ ਦੋਸ਼ ਲਗਾਏ ਗਏ ਨੇ। ਉਹਨਾਂ ਕਿਹਾ ਕਿ ਟਰੱਕ ਡਰਾਈਵਰ ਘਪਲੇਬਾਜ਼ੀ ਵੀ ਕਰਦੇ ਨੇ, ਭ੍ਰਿਸ਼ਟਾਚਾਰ ਵੀ ਕਰਦੇ ਨੇ ਤੇ ਭਾਈ ਭਤੀਜਾਵਾਦ ਨੂੰ ਵੀ ਅੱਗੇ ਵਧਾ ਰਹੇ ਨੇ। ਇਸ ਬਿਆਨ ਦੇ ਸਾਹਮਣੇ ਆਉਣ ਤੋਂ ਬਾਅਦ ਟਰੱਕ ਡਰਾਈਵਰਸ ਦੇ ਵਿੱਚ ਭਾਰੀ ਰੋਸ ਵੇਖਣ ਨੂੰ ਮਿਲ ਰਿਹਾ ਹੈ ਤੇ ਯੂਨੀਅਨ ਦੇ ਵੱਲੋਂ ਸਖਤ ਕਦਮ ਚੁੱਕਣ ਦੀ ਗੱਲ ਆਖ ਦਿੱਤੀ ਗਈ ਹੈ। ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ 'ਚ ਟਰੱਕ ਡਰਾਈਵਰਾਂ ਦੀ ਯੂਨੀਅਨ ਵੱਲੋਂ ਲੈਂਗਲੀ ਐਬਸਫੋਰਡ ਤੋਂ ਵਿਧਾਇਕ ਹਰਮਨ ਭੰਗੂ ਵਿਰੁੱਧ ਮਾਨਹਾਨੀ ਦਾ ਮੁਕੱਦਮਾ ਦਾਇਰ ਕੀਤਾ ਜਾ ਰਿਹਾ ਹੈ। ਟੀਮਸਟਰਜ਼ ਲੋਕਲ ਦੋ ਸੌ ਤੇਰਾਂ ਨੇ ਵੈਨਕੂਵਰ ਦੀ ਸਿਵਲ ਅਦਾਲਤ 'ਚ ਨੋਟਿਸ ਦਾਇਰ ਕਰਦਿਆਂ ਦਾਅਵਾ ਕੀਤਾ ਹੈ ਕਿ ਹਰਮਨ ਭੰਗੂ ਨੇ ਅੱਠ ਮਈ ਨੂੰ ਵਿਧਾਨ ਸਭਾ ਵਿੱਚ ਯੂਨੀਅਨ ਉੱਤੇ ਭ੍ਰਿਸ਼ਟਾਚਾਰ ਅਤੇ ਭਾਈ ਭਤੀਜਾਵਾਦ ਵਿੱਚ ਸ਼ਾਮਿਲ ਹੋਣ ਦੇ ਦੋਸ਼ ਲਾਏ, ਜੋ ਸਿੱਧੇ ਤੌਰ ਤੇ ਮਾਨਹਾਨੀ ਕਰਦੇ ਨੇ। ਯੂਨੀਅਨ ਨੇ ਕਿਹਾ ਹੈ ਕਿ ਹਰਮਨ ਭੰਗੂ ਵੱਲੋਂ ਆਪਣੀਆਂ ਟਿੱਪਣੀਆਂ ਨਾਲ ਸੰਬੰਧਿਤ ਵੀਡੀਓ ਸੋਸ਼ਲ ਮੀਡੀਆ ਤੇ ਵੀ ਸਾਂਝੀ ਕੀਤੀ ਗਈ ਤੇ ਕਈ ਲਿਖਤੀ ਟਿੱਪਣੀਆਂ ਵੀ ਕੀਤੀਆਂ। ਮੀਡੀਆ ਦੀ ਰਿਪੋਰਟ ਮੁਤਾਬਿਕ ਯੂਨੀਅਨ ਦੇ ਬਿਜ਼ਨਸ ਮੈਨੇਜਰ, ਸਕੱਤਰ ਅਤੇ ਖਜ਼ਾਨਚੀ ਟੋਨੀ ਸੈਂਟਾਵੇਨੀਅਰ ਨੇ ਕਿਹਾ ਹੈ ਕਿ ਹਰਮਨ ਭੰਗੂ ਵੱਲੋਂ ਲਾਏ ਦੋਸ਼ ਸਰਾਸਰ ਝੂਠੇ ਤੇ ਟਰੱਕ ਡਰਾਈਵਰਾਂ ਦੇ ਅਕਸ ਨੂੰ ਢਾਹ ਲਾਉਣ ਵਾਲੇ ਨੇ। ਅਜਿਹੀਆਂ ਟਿੱਪਣੀਆਂ ਯੂਨੀਅਨ ਦੇ ਰੁਤਬੇ ਨੂੰ ਨੁਕਸਾਨ ਪਹੁੰਚਾਉਂਦੀਆਂ ਨੇ ਤੇ ਕਾਨੂੰਨੀ ਕਾਰਵਾਈ ਰਾਹੀਂ ਸਾਡਾ ਸਟੈਂਡ ਸਪਸ਼ਟ ਹੋ ਜਾਵੇਗਾ। ਉਧਰ ਹਰਮਨ ਭੰਗੂ ਵੱਲੋਂ ਯੂਨੀਅਨ ਦੇ ਨੋਟਿਸ ਦਾ ਕੋਈ ਜਵਾਬ ਦਾਖਲ ਨਹੀਂ ਕੀਤਾ ਗਿਆ ਅਤੇ ਫਿਲਹਾਲ ਮਾਨਹਾਨੀ ਦੇ ਦੋਸ਼ ਅਦਾਲਤ 'ਚ ਸਾਬਤ ਨਹੀਂ ਕੀਤੇ ਗਏ। ਇੱਥੇ ਦੱਸਣਾ ਬਣਦਾ ਹੈ ਕਿ ਹਰਮਨ ਭੰਗੂ ਵੱਲੋਂ ਕੀਤੀਆਂ ਕਥਿਤ ਮਾਨਹਾਨੀ ਵਾਲੀਆਂ ਟਿੱਪਣੀਆਂ ਕਮਿਊਨਿਟੀ ਬੈਨੀਫਿਟਸ ਐਗਰੀਮੈਂਟ ਅਧੀਨ ਆਰੰਭੇ ਕੰਸਟਰਕਸ਼ਨ ਪ੍ਰੋਜੈਕਟਾਂ ਲਈ ਯੂਨੀਅਨ ਵੱਲੋਂ ਕੀਤੀ ਜਾ ਰਹੀ ਸਪਲਾਈ ਨਾਲ ਸੰਬੰਧਿਤ ਨੇ। ਮਿਸਾਲ ਵਜੋਂ ਯੂਨੀਅਨ ਦੇ ਮੁਕੱਦਮੇ ਵਿੱਚ ਟੂਲੋ ਬ੍ਰਿਜ ਰਿਪਲੇਸਮੈਂਟ ਅਤੇ ਵੈਨਕੂਵਰ ਦੇ ਬ੍ਰੌਡਵੇ ਸਕਾਈ ਟ੍ਰੇਨ ਵਾਧੇ ਨੂੰ ਸ਼ਾਮਿਲ ਕੀਤਾ ਗਿਆ ਹੈ। ਯੂਨੀਅਨ ਦਾ ਕਹਿਣਾ ਹੈ ਕਿ ਕਮਿਊਨਿਟੀ ਬੈਨੀਫਿਟਸ ਐਗਰੀਮੈਂਟ ਅਧੀਨ ਨਿਯਮ ਬਿਲਕੁਲ ਸਪਸ਼ਟ ਨੇ। ਜੇ ਠੇਕੇਦਾਰਾਂ ਤੋਂ ਇਲਾਵਾ ਵੀ ਟਰੱਕਾਂ ਦੀ ਜ਼ਰੂਰਤ ਹੋਵੇਗੀ ਤਾਂ ਪ੍ਰੋਜੈਕਟ EMPLOYER ਨੂੰ ਯੂਨੀਅਨ ਕੋਲ ਡਿਸਪੈਚ ਰਿਕੁਐਸਟ ਦਾਖਲ ਕਰਨੀ ਹੋਵੇਗੀ। ਇਸ ਰਿਕੁਐਸਟ ਨੂੰ ਪੂਰਾ ਕਰਨ ਲਈ ਆਪਣੇ ਮੈਂਬਰਾਂ ਦੀ ਉਪਲਬਧਤਾ ਵਿੱਚੋਂ ਸੱਦਾ ਭੇਜੇਗੀ, ਪਰ ਜਦੋਂ ਕੋਈ ਮੈਂਬਰ ਬਾਕੀ ਨਾ ਬਚੇ ਤਾਂ ਸਾਧਾਰਨ ਟਰੱਕ ਆਪਰੇਟਰਾਂ ਨੂੰ ਸੱਦਿਆ ਜਾ ਸਕਦਾ ਹੈ, ਜਿਨ੍ਹਾਂ ਦਾ ਯੂਨੀਅਨ ਨਾਲ ਸਪਲਾਈ ਸਮਝੌਤਾ ਪਹਿਲਾਂ ਹੀ ਤੈਅ ਹੁੰਦਾ ਹੈ। ਜੇ ਮਟੀਰੀਅਲ ਦੀ ਸਪਲਾਈ ਘਟਦੀ ਹੈ ਤਾਂ ਯੂਨੀਅਨ ਵੱਲੋਂ ਮੰਗ ਪੂਰੀ ਕਰਨ ਖਾਤਰ ਬ੍ਰੋਕਰਾਂ ਨੂੰ ਸੱਦਿਆ ਜਾਂਦਾ ਹੈ। ਇਸ ਦੇ ਉਲਟ ਹਰਮਨ ਭੰਗੂ ਨੇ ਵਿਧਾਨ ਸਭਾ 'ਚ ਦੋਸ਼ ਲਾਇਆ ਹੈ ਕਿ ਯੂਨੀਅਨ ਵੱਲੋਂ ਤੈਅਸ਼ੁਦਾ ਪ੍ਰਕਿਰਿਆ ਮੁਤਾਬਿਕ ਕੰਮ ਨਹੀਂ ਕੀਤਾ ਜਾ ਰਿਹਾ ਅਤੇ ਭ੍ਰਿਸ਼ਟਾਚਾਰ ਤੇ ਭਾਈ ਭਤੀਜਾਵਾਦ ਵਿੱਚ ਖੁੱਭੀ ਹੋਈ ਹੈ। ਹਰਮਨ ਭੰਗੂ ਨੇ ਯੂਨੀਅਨ ਦੇ ਬਿਜ਼ਨਸ ਏਜੰਟ ਅਨਮੀਤ ਸੇਖੋਂ ਦਾ ਵੀ ਨਾਮ ਲਿਆ ਹੈ, ਜੋ ਵੱਡੇ ਠੇਕੇਦਾਰਾਂ ਲਈ ਬ੍ਰੋਕਰ ਵਜੋਂ ਕੰਮ ਕਰਨ ਵਾਲੀ ਇੱਕ ਕੰਪਨੀ ਦੇ ਮਾਲਕ ਪ੍ਰਿਥਮਨਪਾਲ ਸੇਖੋਂ ਦਾ ਬੇਟਾ ਹੈ। ਉਧਰ ਯੂਨੀਅਨ ਨੇ ਭੰਗੂ ਦੇ ਦੋਸ਼ਾਂ ਨੂੰ ਕੋਰਾ ਝੂਠ ਕਰਾਰ ਦਿੰਦਿਆਂ ਕਿਹਾ ਹੈ ਕਿ ਉਹ ਸੋਸ਼ਲ ਮੀਡੀਆ ਰਾਹੀਂ ਦੋ ਹਜ਼ਾਰ ਉੱਨੀ ਤੋਂ ਅਜਿਹੇ ਦੋਸ਼ ਲਾਉਂਦਾ ਰਿਹਾ ਹੈ।
ਉਧਰ ਭਾਰਤ ਸਰਕਾਰ ਦੇ ਵੱਲੋਂ O C I ਦਾ ਨਵਾਂ ਪੋਰਟਲ ਲਾਂਚ ਕਰ ਦਿੱਤਾ ਗਿਆ ਹੈ। ਓਵਰਸੀਜ਼ ਸਿਟੀਜ਼ਨਸ ਦੀ ਰਜਿਸਟ੍ਰੇਸ਼ਨ ਨੂੰ ਆਸਾਨ ਬਣਾਉਣ ਦਾ ਦਾਅਵਾ ਕੀਤਾ ਗਿਆ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਸ ਨਵੇਂ O C I portal ਦਾ ਧੰਨਵਾਦ ਕਰਦਿਆਂ ਹੋਇਆਂ ਸ਼ਲਾਘਾ ਵੀ ਕੀਤੀ ਹੈ। ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਨਵੇਂ O C I portal ਦੇ ਵਿੱਚ ਬਹੁਤ ਸਾਰੇ ਨਵੇਂ ਫੀਚਰਸ ਮਿਲਣਗੇ। ਕੈਨੇਡਾ ਦੇ ਵਿੱਚ ਰਹਿੰਦੇ ਐਨ ਆਰ ਆਈਜ਼ ਅਤੇ ਕੈਨੇਡਾ ਦੇ ਵਿੱਚ ਰਹਿੰਦੇ ਭਾਰਤੀ ਨਾਗਰਿਕ ਜੋ ਹੁਣ ਕੈਨੇਡੀਅਨ ਨਾਗਰਿਕ ਬਣ ਚੁੱਕੇ ਨੇ, ਉਹਨਾਂ ਵਾਸਤੇ ਨਵਾਂ O C I portal ਬੜਾ ਹੀ ਫਾਇਦੇਮੰਦ ਤੇ ਲਾਹੇਵੰਦ ਕਰਾਰ ਦਿੱਤਾ ਜਾ ਰਿਹਾ ਹੈ। ਭਾਰਤ ਸਰਕਾਰ ਵੱਲੋਂ ਓਵਰਸੀਜ਼ ਸਿਟੀਜ਼ਨਸ ਦੇ ਰਜਿਸਟ੍ਰੇਸ਼ਨ ਨੂੰ ਸੌਖਾ ਬਣਾਉਣ ਲਈ up to date user interface ਦੇ ਨਾਲ ਨਵਾਂ O C I portal launch ਕੀਤਾ ਗਿਆ ਹੈ। ਇਸ ਮੌਕੇ ਬੋਲਦਿਆਂ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਕਿਹਾ ਹੈ ਕਿ ਸਰਕਾਰ ਇਹ ਯਕੀਨੀ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ O C I holders ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਹੋਵੇ। ਸਰਕਾਰ ਵੱਲੋਂ ਸੇਵਾ ਪੋਰਟਲ ਨੂੰ ਦੋ ਹਜ਼ਾਰ ਤੇਰਾਂ 'ਚ ਵਿਕਸਿਤ ਕੀਤਾ ਗਿਆ ਸੀ, ਜੋ ਅੱਜ ਵਿਦੇਸ਼ਾਂ 'ਚ ਇੱਕ ਸੌ ਅੱਸੀ ਤੋਂ ਵੱਧ ਭਾਰਤੀ ਮਿਸ਼ਨਾਂ ਦੇ ਨਾਲ-ਨਾਲ ਬਾਰਾਂ ਵਿਦੇਸ਼ੀ ਖੇਤਰੀ ਰਜਿਸਟ੍ਰੇਸ਼ਨ ਦਫ਼ਤਰਾਂ ਵਿੱਚ ਕੰਮ ਕਰ ਰਹੇ ਨੇ। ਭਾਰਤ ਸਰਕਾਰ ਦਾ ਦਾਅਵਾ ਹੈ ਕਿ ਪ੍ਰਤੀ ਦਿਨ ਲਗਭਗ ਦੋ ਹਜ਼ਾਰ ਅਰਜ਼ੀਆਂ ਦੀ ਪ੍ਰੋਸੈਸਿੰਗ ਹੁੰਦੀ ਹੈ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਵੀ ਨਵੇਂ O C I portal ਦੀ ਸ਼ਲਾਘਾ ਕੀਤੀ ਗਈ। ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਵਧੇਰੇ ਸੁਵਿਧਾਵਾਂ ਤੇ ਬਿਹਤਰ ਕਾਰਜ ਸਮਰੱਥਾ ਦੇ ਨਾਲ ਨਵਾਂ O C I portal ਬਿਨੈਕਾਰਾਂ ਦੇ ਵਧੇਰੇ ਅਨੁਕੂਲ ਹੈ। ਇਹ ਡਿਜੀਟਲ ਸ਼ਾਸਨ ਨੂੰ ਹੁਲਾਰਾ ਦੇਣ ਦੀ ਦਿਸ਼ਾ ਦੇ ਵਿੱਚ ਇੱਕ ਵੱਡਾ ਕਦਮ ਹੈ। ਇਸ ਨਵੇਂ ਪੋਰਟਲ ਦੇ ਵਿੱਚ ਯੂਜ਼ਰਸ ਸਾਈਨ ਅਪ ਅਤੇ ਰਜਿਸਟ੍ਰੇਸ਼ਨ ਮੈਨਿਊ ਦੀਆਂ ਅਲੱਗ-ਅਲੱਗ ਆਪਸ਼ਨਸ ਨੇ। ਇਸ ਤੋਂ ਇਲਾਵਾ ਪੋਰਟਲ 'ਚ ਰਜਿਸਟ੍ਰੇਸ਼ਨ ਫਾਰਮ ਵਿੱਚ ਯੂਜ਼ਰ ਪ੍ਰੋਫਾਈਲ ਵੇਰਵੇ ਆਟੋਫਿਲ ਹੋਣ, ਐਪਲੀਕੇਸ਼ਨ ਦੀ ਕਿਸਮ ਦੇ ਆਧਾਰ ਤੇ ਅਪਲੋਡ ਕੀਤੇ ਜਾਣ ਵਾਲੇ ਲੋੜੀਂਦੇ ਦਸਤਾਵੇਜ਼ਾਂ ਦਾ ਵਰਗੀਕਰਨ ਹੋਣ ਤੇ ਜਮ੍ਹਾਂ ਕਰਨ ਤੋਂ ਪਹਿਲਾਂ ਕਿਸੇ ਵੀ ਪੜਾਅ ਤੇ ਬਿਨੈਕਾਰਾਂ ਨੂੰ ਸੋਧ ਕਰਨ ਦਾ ਆਪਸ਼ਨ ਮਿਲਣ ਜਿਹੀਆਂ ਵਿਸ਼ੇਸ਼ਤਾਵਾਂ ਨੇ। ਅਜਿਹੇ ਭਾਰਤੀ ਜੋ ਹੋਰਨਾਂ ਦੇਸ਼ਾਂ ਦੀ ਨਾਗਰਿਕਤਾ ਹਾਸਲ ਕਰ ਚੁੱਕੇ ਨੇ, ਭਾਰਤ ਆਉਣ ਜਾਣ ਲਈ O C I ਲਈ ਅਰਜ਼ੀ ਦਿੰਦੇ ਨੇ। ਵਿਦੇਸ਼ੀ ਨਾਗਰਿਕਤਾ ਵਾਲੇ ਭਾਰਤੀਆਂ ਨੂੰ ਇਸ ਕਾਰਡ ਲਈ ਵੱਖਰੇ ਤੌਰ ਤੇ ਅਰਜ਼ੀ ਦੇਣੀ ਪੈਂਦੀ ਹੈ। O C I holders ਜਿੰਨੀ ਵਾਰੀ ਚਾਹੁਣ ਭਾਰਤ ਆ ਸਕਦੇ ਨੇ ਤੇ ਲੰਮੇ ਸਮੇਂ ਲਈ ਭਾਰਤ ਰਹਿ ਸਕਦੇ ਨੇ। ਉਹਨਾਂ ਨੂੰ ਭਾਰਤ 'ਚ ਕਿਸੇ ਵੀ ਸਮੇਂ ਲਈ ਠਹਿਰਨ ਲਈ ਸਥਾਨਕ ਪੁਲਿਸ ਅਧਿਕਾਰੀਆਂ ਨਾਲ ਰਜਿਸਟ੍ਰੇਸ਼ਨ ਤੋਂ ਛੋਟ ਮਿਲਦੀ ਹੈ। O C I card ਨਾ ਹੋਣ ਦੀ ਸੂਰਤ 'ਚ ਉਕਤ ਬਿਨੈਕਾਰਾਂ ਨੂੰ ਭਾਰਤ ਦੀ ਯਾਤਰਾ ਕਰਨ ਲਈ ਵੀਜ਼ਾ ਲੈਣਾ ਪੈਂਦਾ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਉਹ ਵਿਅਕਤੀ O C I card ਲੈਣ ਦਾ ਅਧਿਕਾਰ ਰੱਖਦਾ ਹੈ ਜੋ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਭਾਰਤ ਦਾ ਨਾਗਰਿਕ ਸੀ ਜਾਂ ਉਸ ਤੋਂ ਬਾਅਦ ਵੀ ਭਾਰਤ ਦਾ ਨਾਗਰਿਕ ਰਿਹਾ ਹੈ। O C I ਦੀ ਸ਼ੁਰੂਆਤ ਦੋ ਹਜ਼ਾਰ ਪੰਜ ਵਿੱਚ ਸਿਟੀਜ਼ਨਸ਼ਿਪ ਐਕਟ ਉੱਨੀ ਸੌ ਪਚਵੰਜਾ 'ਚ ਕੀਤੇ ਗਏ ਇੱਕ ਸੋਧ ਦੇ ਰਾਹੀਂ ਕੀਤੀ ਗਈ ਸੀ। ਅਜਿਹੇ ਵਿਅਕਤੀ ਜੋ ਖੁਦ, ਉਹਨਾਂ ਦੇ ਮਾਤਾ-ਪਿਤਾ ਤੇ ਪੂਰਵਜ ਪਾਕਿਸਤਾਨ ਜਾਂ ਬੰਗਲਾਦੇਸ਼ ਦੇ ਨਾਗਰਿਕ ਨੇ ਜਾਂ ਰਹੇ ਨੇ, ਇਸ ਦੇ ਯੋਗ ਨਹੀਂ ਹਨ। ਕੈਨੇਡਾ ਦੀ ਨਾਗਰਿਕਤਾ ਹਾਸਲ ਕਰਨ ਤੋਂ ਤਿੰਨ ਮਹੀਨੇ ਦੇ ਅੰਦਰ ਭਾਰਤੀਆਂ ਨੂੰ ਆਪਣਾ ਪਾਸਪੋਰਟ ਭਾਰਤੀ ਸਫਾਰਤਖਾਨੇ ਵਿੱਚ ਜਮ੍ਹਾਂ ਕਰਵਾ ਕੇ ਕੈਂਸਲ ਕਰਵਾਉਣਾ ਪੈਂਦਾ ਹੈ ਤੇ ਇਸ ਤੋਂ ਬਾਅਦ ਉਹ O C I card ਲਈ ਅਰਜ਼ੀ ਦੇ ਸਕਦੇ ਨੇ। ਕੈਨੇਡਾ 'ਚ ਅਜਿਹੀਆਂ ਸੇਵਾਵਾਂ ਪ੍ਰਦਾਨ ਕਰਨ ਵਾਲੇ ਅਮਰਜੀਤ ਬਾਵਾ ਨੇ ਕਿਹਾ ਕਿ ਬਹੁਤ ਸਾਰੇ ਭਾਰਤੀ ਕੈਨੇਡੀਅਨ ਨਾਗਰਿਕਤਾ ਲੈਣ ਤੋਂ ਬਾਅਦ O C I ਦੀ ਅਰਜ਼ੀ ਦਿੰਦੇ ਨੇ, ਜਿਸ ਨਾਲ ਉਹਨਾਂ ਨੂੰ ਭਾਰਤ ਆਉਣ ਜਾਣ ਵਿੱਚ ਸੌਖ ਹੁੰਦੀ ਹੈ।
ਅਮਰਜੀਤ ਬਾਵਾ ਨੇ ਦੱਸਿਆ ਹੈ ਕਿ O C I ਦੀ ਅਰਜ਼ੀ ਦਾ ਨਿਪਟਾਰਾ ਹੋਣ ਵਿੱਚ ਕਰੀਬ ਛੇ ਹਫ਼ਤੇ ਲੱਗ ਜਾਂਦੇ ਨੇ ਤੇ ਇਸ ਦੀ ਫੀਸ ਤਿੰਨ ਸੌ ਛਿਹੱਤਰ ਡਾਲਰ ਹੈ। ਉਹਨਾਂ ਦੱਸਿਆ ਹੈ ਕਿ ਕੈਨੇਡਾ 'ਚ O C I ਲੈਣ ਲਈ B L S international ਰਾਹੀਂ ਦਸਤਾਵੇਜ਼ ਭੇਜੇ ਜਾਂਦੇ ਨੇ। ਬਾਵਾ ਦੀ ਸਲਾਹ ਹੈ ਕਿ ਕੈਨੇਡੀਅਨ ਨਾਗਰਿਕਤਾ ਲੈਣ ਤੋਂ ਜਲਦੀ ਹੀ O C I ਲੈ ਲੈਣੀ ਚਾਹੀਦੀ ਹੈ। ਕੈਨੇਡਾ 'ਚ ਭਾਰਤੀ ਮੂਲ ਦੇ ਲੋਕਾਂ ਦੀ ਵਸੋਂ 'ਚ ਤੇਜ਼ੀ ਨਾਲ ਵਾਧਾ ਹੋਇਆ ਹੈ। ਸਾਲ ਦੋ ਹਜ਼ਾਰ ਇੱਕੀ ਦੀ ਜਨਗਣਨਾ ਮੁਤਾਬਿਕ ਕੋਈ ਅਠਾਰਾਂ ਲੱਖ ਤੋਂ ਵਧੇਰੇ ਭਾਰਤੀ ਮੂਲ ਦੇ ਲੋਕ ਕੈਨੇਡਾ 'ਚ ਰਹਿੰਦੇ ਨੇ। ਇਹ ਗਿਣਤੀ ਕੈਨੇਡਾ ਦੀ ਕੁੱਲ ਆਬਾਦੀ ਦਾ ਪੰਜ ਦਸ਼ਮਲਵ ਗਿਆਰਾਂ ਫੀਸਦੀ ਹਿੱਸਾ ਬਣਦੀ ਹੈ। O C I ਨਾ ਹੋਣ ਦੀ ਸੂਰਤ ਵਿੱਚ ਭਾਰਤ ਜਾਣ ਲਈ ਐਂਟਰੀ ਬਿਜ਼ਨਸ ਟੂਰਿਸਟ ਤੋਂ ਇਲਾਵਾ ਇੰਪਲੋਇਮੈਂਟ ਵੀਜ਼ਾ ਦੇ ਆਪਸ਼ਨਸ ਨੇ। ਇਸ ਬਾਰੇ ਵਧੇਰੇ ਜਾਣਕਾਰੀ O C I services dot government dot in ਤੇ ਜਾ ਕੇ ਹਾਸਲ ਕੀਤੇ ਜਾ ਸਕਦੇ ਨੇ। ਅਪਾਇੰਟਮੈਂਟਸ ਅਤੇ ਵਾਕ ਇਨ ਸੇਵਾਵਾਂ ਲਈ ਵਧੇਰੇ ਜਾਣਕਾਰੀ B L S ਦੀ ਵੈਬਸਾਈਟ ਤੋਂ ਲਈ ਜਾ ਸਕਦੀ ਹੈ। ਤੇ ਉਧਰ ਮੈਨੀਟੋਬਾ ਦੇ ਵਿੱਚ ਜੰਗਲੀ ਅੱਗ ਨੂੰ ਲੈ ਕੇ ਸਖਤ ਨਿਰਦੇਸ਼ ਜਾਰੀ ਕਰਨ ਤੋਂ ਬਾਅਦ ਸਟੇਟ ਆਫ ਐਮਰਜੈਂਸੀ ਐਲਾਨ ਦਿੱਤੀ ਗਈ ਸੀ। ਸਸਕੇਚੁਆਨ ਦੇ ਵਿੱਚ ਵੀ ਸਟੇਟ ਆਫ ਐਮਰਜੈਂਸੀ ਦੇ ਹਾਲਾਤ ਬਣਾ ਦਿੱਤੇ ਗਏ ਨੇ। ਤੇ ਹੁਣ ਅਲਬਰਟਾ ਦਾ ਜ਼ਿਕਰ ਕਰ ਲੈਂਦੇ ਹਾਂ। ਅਲਬਰਟਾ ਦੇ ਵਿੱਚ ਜੰਗਲੀ ਅੱਗ ਲਗਾਤਾਰ ਫੈਲਦੀ ਜਾ ਰਹੀ ਹੈ। ਜੰਗਲੀ ਅੱਗ ਕਾਰਨ ਉੱਤਰੀ ਅਲਬਰਟਾ ਦੇ ਵਿੱਚ ਸੈਂਕੜੇ ਲੋਕਾਂ ਨੂੰ ਰਾਤੋਂ ਰਾਤ ਇਲਾਕਾ ਖਾਲੀ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਗਏ। ਤਿੰਨ ਮੂਲ ਨਿਵਾਸੀ ਇਲਾਕਿਆਂ ਸਣੇ ਕਈ ਬਸਤੀਆਂ ਖਤਰੇ ਦੇ ਵਿੱਚ ਪਾਈਆਂ ਗਈਆਂ ਨੇ। ਬਹੁਤ ਸਾਰੇ ਇਲਾਕੇ ਛੱਡ ਕੇ ਲੋਕ ਘਰੋਂ ਜਾ ਚੁੱਕੇ ਨੇ। ਜੰਗਲੀ ਅੱਗ ਦੇ ਕਾਰਨ ਉੱਤਰੀ ਅਲਬਰਟਾ ਦੇ ਕੁਝ ਦੂਰ ਦਰਾਜ਼ ਇਲਾਕਿਆਂ ਲਈ ਲਾਜ਼ਮੀ ਤੌਰ ਤੇ ਘਰ ਖਾਲੀ ਕਰਨ ਦੇ ਆਦੇਸ਼ ਜਾਰੀ ਕਰ ਦਿੱਤੇ ਗਏ ਨੇ। ਅੱਗ ਕਾਰਨ ਤਾਪਮਾਨ ਵਧਣ ਤੇ ਤੇਜ਼ ਹਵਾਵਾਂ ਕਾਰਨ ਅੱਗ ਤੇ ਕਾਬੂ ਪਾਉਣਾ ਔਖਾ ਹੋਣ ਕਰਕੇ ਸੈਂਕੜੇ ਲੋਕਾਂ ਨੂੰ ਰਾਤੀ ਆਪਣੇ ਘਰ ਛੱਡਣ ਲਈ ਕਹਿ ਦਿੱਤਾ ਗਿਆ ਹੈ। ਚਿਪੂਐਨ ਲੇਕ, ਜੋ ਕਿ ਫੋਰਟ ਮੈਕਮਰੇ ਤੋਂ ਲਗਭਗ ਇੱਕ ਸੌ ਤੀਹ ਕਿਲੋਮੀਟਰ ਪੱਛਮ ਵੱਲ ਹੈ, ਉਸ ਦੇ ਨੇੜੇ ਲੱਗੀਆਂ ਕਈਆਂ ਜੰਗਲੀ ਅੱਗਾਂ ਨੇ ਇਲਾਕੇ ਦੀਆਂ ਕੁਝ ਬਸਤੀਆਂ ਤੇ ਤਿੰਨ ਫਸਟ ਨੇਸ਼ਨਸ ਨੂੰ ਖਤਰੇ 'ਚ ਪਾ ਦਿੱਤਾ ਹੈ। ਬੀਤੀ ਸਵੇਰ ਤੱਕ ਅਲਬਰਟਾ ਸੂਬੇ 'ਚ ਕਰੀਬ ਪੰਜਾਹ ਜੰਗਲੀ ਅੱਗਾਂ ਸਰਗਰਮ ਸਨ, ਜਿਨ੍ਹਾਂ ਵਿੱਚੋਂ ਚੌਵੀ ਬੇਕਾਬੂ ਹੋ ਗਈਆਂ ਨੇ। ਸੂਬੇ ਦੇ ਜ਼ਿਆਦਾਤਰ ਹਿੱਸਿਆਂ 'ਚ ਰੈੱਡ ਫਲੈਗ ਵਾਚ ਜਾਰੀ ਹੈ, ਜਿਸ ਦਾ ਮਤਲਬ ਹੈ ਕਿ ਜੰਗਲਾਂ ਦੀ ਅੱਗ ਦੇ ਖਤਰਨਾਕ ਤੇ ਤੇਜ਼ੀ ਨਾਲ ਫੈਲਣ ਵਾਲੇ ਹਾਲਾਤ ਬਣ ਰਹੇ ਨੇ। ਰਾਤ ਦੌਰਾਨ ਇਲਾਕੇ ਦੇ ਲੋਕਾਂ ਨੂੰ ਘਰ ਖਾਲੀ ਕਰਨ ਦੇ ਹੁਕਮ ਚਿਪੀਆਨ ਲੇਕ ਦੀ ਬਸਤੀ ਤੋਂ ਸ਼ੁਰੂ ਹੋਏ, ਜਿੱਥੇ ਲਗਭਗ ਨੱਬੇ ਲੋਕ ਰਹਿੰਦੇ ਨੇ। ਇਸ ਤੋਂ ਬਾਅਦ ਰਾਤ ਇੱਕ ਵਜੇ ਦੇ ਕਰੀਬ ਨੇੜਲੇ ਰੈੱਡ ਅਰਥ ਕ੍ਰੀਕ ਨਾਂ ਦੀ ਛੋਟੀ ਜਿਹੀ ਬਸਤੀ ਤੇ ਲਗਭਗ ਤਿੰਨ ਸੌ ਲੋਕਾਂ ਨੂੰ ਘਰ ਛੱਡਣ ਦੇ ਹੁਕਮ ਮਿਲੇ ਤੇ ਉਹਨਾਂ ਨੂੰ ਪੀਸ ਰਿਵਰ ਨਾਂ ਦੀ ਨੇੜਲੀ ਬਸਤੀ ਵੱਲ ਜਾਣ ਲਈ ਕਿਹਾ ਗਿਆ। ਕੁਝ ਸਮੇਂ ਬਾਅਦ ਇਵੈਕੂਏਸ਼ਨ ਜ਼ੋਨ ਹੋਰ ਦੋ ਫਸਟ ਨੇਸ਼ਨਸ ਕਮਿਊਨਿਟੀਜ਼ ਤੱਕ ਵਧਾ ਦਿੱਤੀ ਗਈ। ਲੂਨ ਰਿਵਰ ਫਸਟ ਨੇਸ਼ਨ ਦੇ ਵਿੱਚ ਸਾਢੇ ਪੰਜ ਸੌ ਲੋਕਾਂ ਲਈ ਰਾਤ ਦੋ ਵਜੇ ਜ਼ਰੂਰੀ ਤੌਰ ਤੇ ਘਰ ਖਾਲੀ ਕਰਨ ਦੇ ਆਦੇਸ਼ ਦਿੱਤੇ ਗਏ, ਕਿਉਂਕਿ ਅੱਗ ਬਸਤੀ ਤੋਂ ਦਸ ਕਿਲੋਮੀਟਰ ਦੱਖਣ ਵੱਲ ਲੱਗੀ ਹੋਈ ਸੀ। ਪੀਅਰਲੈਸ ਟਰਾਊਨ ਫਸਟ ਨੇਸ਼ਨ ਨੇ ਵੀ ਪੀਅਰਲੈਸ ਲੇਕ ਅਤੇ ਟਰਾਊਨ ਲੇਕ ਨਾਂ ਦੀਆਂ ਦੋ ਬਸਤੀਆਂ ਲਈ ਘਰ ਖਾਲੀ ਕਰਨ ਦੇ ਹੁਕਮ ਜਾਰੀ ਕੀਤੇ। ਇਹਨਾਂ ਦੀ ਕੁੱਲ ਆਬਾਦੀ ਅੱਠ ਸੌ ਤੋਂ ਵੱਧ ਹੈ। ਸਭ ਨੂੰ ਤੁਰੰਤ ਘਰ ਛੱਡਣ ਨੂੰ ਕਿਹਾ ਗਿਆ ਹੈ ਅਤੇ ਘੱਟੋ-ਘੱਟ ਤਿੰਨ ਦਿਨਾਂ ਜਿੰਨਾ ਸਮਾਨ ਨਾਲ ਲਿਜਾਣ ਵਾਸਤੇ ਹਦਾਇਤ ਦਿੱਤੀ ਗਈ ਹੈ। ਜਿਨ੍ਹਾਂ ਕੋਲ ਆਪਣੀ ਗੱਡੀ ਨਹੀਂ ਸੀ, ਉਹਨਾਂ ਨੂੰ ਬੱਸਾਂ ਰਾਹੀਂ ਸੁਰੱਖਿਅਤ ਥਾਵਾਂ ਤੇ ਲਿਜਾਇਆ ਗਿਆ ਹੈ। ਸਵਾਨ ਹਿਲਸ ਨਾਂ ਦੀ ਤੇਰਾਂ ਸੌ ਲੋਕਾਂ ਦੀ ਬਸਤੀ ਸੋਮਵਾਰ ਨੂੰ ਹੀ ਖਾਲੀ ਕਰਵਾਈ ਜਾ ਰਹੀ ਹੈ। ਇੱਥੇ ਅੱਗ ਇੱਕ ਹਾਈਵੇ ਲੰਘ ਚੁੱਕੀ ਹੈ ਤੇ ਬਸਤੀ ਤੋਂ ਕੇਵਲ ਅੱਠ ਕਿਲੋਮੀਟਰ ਦੂਰ ਹੈ। ਇਹ ਅੱਗ ਚੁਤਾਲੀ ਸੌ ਅੱਸੀ ਹੈਕਟੇਅਰ ਜ਼ਮੀਨ ਸਾੜ ਚੁੱਕੀ ਹੈ ਤੇ ਹਾਲੇ ਵੀ ਕਾਬੂ ਦੇ ਵਿੱਚ ਨਹੀਂ ਆਈ। ਪਿਛਲੇ ਕਈ ਦਿਨਾਂ ਤੋਂ ਸੂਬੇ 'ਚ ਤਿੱਖੀ ਗਰਮੀ ਤੇ ਤੇਜ਼ ਹਵਾਵਾਂ ਨੇ ਹਾਲਾਤ ਹੋਰ ਵੀ ਗੰਭੀਰ ਬਣਾ ਦਿੱਤੇ ਨੇ।
ਹਵਾਵਾਂ ਦੀ ਇੱਕ ਤੇਜ਼ ਲਹਿਰ ਆਉਣ ਕਾਰਨ ਹਵਾਵਾਂ ਦੀ ਦਿਸ਼ਾ ਵਧੇਰੇ ਖਤਰਨਾਕ ਢੰਗ ਨਾਲ ਬਦਲ ਸਕਦੀ ਹੈ, ਜਿਸ ਨਾਲ ਨਵੀਆਂ ਅੱਗਾਂ ਲੱਗਣ ਦੇ ਚਾਂਸ ਨੇ। ਮੌਸਮ ਵਿਭਾਗ ਨੇ ਚੇਤਾਵਨੀ ਦਿੱਤੀ ਹੈ ਕਿ ਤੇਜ਼ ਬਾਰਿਸ਼ ਤੇ ਅਸਮਾਨੀ ਬਿਜਲੀ ਨਾਲ ਹੋਰ ਨਵੀਆਂ ਅੱਗਾਂ ਵੀ ਲੱਗ ਸਕਦੀਆਂ ਨੇ। ਅਲਬਰਟਾ ਹੀ ਨਹੀਂ ਬਲਕਿ ਮੈਨੀਟੋਬਾ ਤੇ ਸਸਕੇਚੁਆਨ ਵਿੱਚ ਵੀ ਹਜ਼ਾਰਾਂ ਲੋਕ ਅੱਗ ਦੇ ਕਾਰਨ ਘਰ ਛੱਡਣ ਤੇ ਮਜਬੂਰ ਹੋ ਗਏ ਨੇ, ਜਿਸ ਕਾਰਨ ਪੱਛਮੀ ਕੈਨੇਡਾ ਵਿੱਚ ਫਿਰ ਇੱਕ ਭਿਆਨਕ ਜੰਗਲੀ ਅੱਗ ਦੇ ਮੌਸਮ ਦੀ ਸ਼ੁਰੂਆਤ ਹੋ ਰਹੀ ਹੈ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।